ਛੋਟੇ ਸਿੱਧੂ ਦੀ ਗੱਲ ਹੈ, ਕਿਉਂਕਿ ਬੱਚਾ ਹਜੇ ਖੇਡ ਰਿਹਾ, ਕੀ ਉਹਨੇ ਬਣਨਾ, ਕੀ ਉਹਨੇ ਹਜੇ ਉਹਦੇ ਪਰਮਾਤਮਾ ਦੇ ਹੱਥਾਂ ਸਾਰਾ ਕੁਛ। ਪਰ ਲੱਗਦਾ ਇਹ ਹੈ ਵੀ ਜਿਹੜੇ ਉਹ ਉਹਦੇ ਚਹਿਣ ਚੱਕਰ ਹੈ ਜਾਂ ਉਹਦੀ ਮਤਲਬ ਝਾਕਣੀ ਹੈ, ਰਹਿਣੀ ਬਹਿਣੀ ਜਾਂ ਉਹਦੇ ਇਸ਼ਾਰੇ ਨੇ, ਤਾਂ ਉਹ ਬਾਈ ਦੇ ਸੰਕੇਤ ਦੇ ਰਹੇ ਨੇ, ਤਾਂ ਬਾਈ ਆਊਗਾ ਦੁਬਾਰੇ।
ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਜੋ 29 ਮਈ 2022 ਨੂੰ ਇਸੇ ਥਾਰ ਗੱਡੀ ਵਿੱਚ ਸਵਾਰ ਹੋ ਕੇ ਆਪਣੇ ਘਰ ਤੋਂ ਸ਼ਾਮ 5 ਵਜੇ ਦੇ ਕਰੀਬ ਆਪਣੀ ਮਾਸੀ ਨੂੰ ਮਿਲਣ ਲਈ ਪਿੰਡ ਬਰਨਾਲਾ ਜਾਂਦਾ ਹੈ ਅਤੇ ਇੱਥੋਂ ਹੀ ਇੱਕ ਵਿਅਕਤੀ ਰੈਕੀ ਕਰਦਾ ਹੈ ਅਤੇ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਦੇ ਗੁਰਗਿਆਂ ਨੂੰ ਸੂਚਨਾ ਦਿੰਦਾ ਹੈ ਅਤੇ ਉਹ ਸਿੱਧੂ ਮੂਸੇਵਾਲਾ ਨੂੰ ਪਿੰਡ ਜਵਾਹਰਕੇ ਵਿਖੇ ਦੋ ਕਰੋਲਾ ਅਤੇ ਬਲੈਰੋ ਮੋਡਿਊਲ ਘੇਰ ਕੇ ਅੰਨ੍ਹੇਵਾਹ ਗੋਲੀਆਂ ਚਲਾਉਂਦੇ ਆ ਅਤੇ ਸਿੱਧੂ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ। ਬੇਸ਼ੱਕ ਸਿੱਧੂ ਮੂਸੇਵਾਲਾ ਨੂੰ ਅੱਜ 3 ਸਾਲ ਦੇ ਕਰੀਬ ਸਮਾਂ ਹੋ ਚੁੱਕਿਆ ਹੈ, ਉਹ ਸਾਡੇ ਵਿੱਚ ਨਹੀਂ, ਪਰ ਸਿੱਧੂ ਹਮੇਸ਼ਾ ਪੂਰੀ ਦੁਨੀਆ ਵਿੱਚ ਦੇ ਦਿਲਾਂ ਵਿੱਚ ਰਾਜ ਕਰ ਰਿਹਾ ਤੇ ਅੱਜ ਵੀ ਸਿੱਧੂ ਦੇ ਗਾਣੇ ਔਰ ਸਿੱਧੂ ਨੂੰ ਉਸੇ ਤਰ੍ਹਾਂ ਯਾਦ ਕੀਤਾ ਜਾਂਦਾ ਹੈ। ਇਹ ਉਹੀ ਥਾਰ ਹੈ ਜਿਹੜੀ ਸਿੱਧੂ ਮੂਸੇਵਾਲਾ 29 ਮਈ 2022 ਨੂੰ ਇੱਥੋਂ ਘਰੋਂ ਲੈ ਕੇ ਇਸ ਤੇ ਸਵਾਰ ਹੋਇਆ ਸੀ ਤੇ ਨਾਲ ਆਪਣੇ ਦੋ ਦੋਸਤ ਨੂੰ ਨਾਲ ਲੈ ਕੇ ਗਿਆ ਸੀ। ਤੁਸੀਂ ਦੇਖ ਸਕਦੇ ਹੋ ਕਿ ਸਿੱਧੂ ਮੂਸੇਵਾਲਾ ਤੇ ਲਾਰੈਂਸ ਬਿਸ਼ਨੋਈ ਦੇ ਗੁਰਗਿਆਂ ਅਤੇ ਗੋਲਡੀ ਬਰਾੜ ਦੇ ਗੁਰਗਿਆਂ ਵੱਲੋਂ ਕਿਸ ਤਰ੍ਹਾਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਆ ਔਰ ਇਹ ਥਾਰ ਸਿੱਧੂ ਤੇ ਹੋਏ ਤਸ਼ੱਦਦ ਦੀ ਕਹਾਣੀ ਬਿਆਨ ਕਰਦੀ ਹੈ। ਇਹ ਆਪਣੇ ਆਪ ਵਿੱਚ ਗਵਾਹੀ ਭਰਦੀ ਹੈ ਕਿ ਸਿੱਧੂ ਦੇ ਉੱਪਰ ਕਿਸ ਤਰ੍ਹਾਂ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਅਤੇ ਥਾਰ ਦੇ ਮੂਰਤ ਫਰੰਟ ਤੋਂ ਲੈ ਕੇ ਸ਼ੀਸ਼ੇ, ਸਾਈਡਾਂ, ਹਰ ਜਗ੍ਹਾ ਉੱਪਰ ਇੰਨੀਆਂ ਫਾਇਰਿੰਗ ਕੀਤੀ ਗਈ ਹੈ, ਇੰਨੀਆਂ ਗੋਲੀਆਂ ਚਲਾਈਆਂ ਗਈਆਂ ਕਿ ਸਾਫ਼ ਪਤਾ ਚੱਲਦਾ ਹੈ ਕਿ ਜਿਹੜੇ ਗੈਂਗਸਟਰ ਸਿੱਧੂ ਦੇ ਕਤਲ ਕਰਨ ਲਈ ਆਏ ਸੀ, ਉਹਨਾਂ ਦਾ ਸਿੱਧੂ ਪ੍ਰਤੀ ਕਿੰਨਾ ਗੁੱਸਾ ਸੀ। ਬੇਸ਼ੱਕ ਸਿੱਧੂ ਨੇ ਇਹਨਾਂ ਨਾਲ, ਗੈਂਗਸਟਰਾਂ ਨਾਲ ਕੋਈ ਵੀ ਸਿੱਧੂ ਦਾ ਰੌਲਾ ਨਹੀਂ ਸੀ, ਪਰ ਗੋਲਡੀ ਬਰਾੜ ਅਤੇ ਲਾਰੈਂਸ ਬਿਸ਼ਨੋਈ ਵੱਲੋਂ ਚੰਦ ਪੈਸਿਆਂ ਦੀ ਖਾਤਰ ਆਪਣੇ ਗੁਰਗਿਆਂ ਰਾਹੀਂ ਸਿੱਧੂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸਾਡੇ ਨਾਲ ਨੇ ਸੁਖਪਾਲ ਪਾਲੀ, ਜੋ ਹਮੇਸ਼ਾ ਹੀ ਸਿੱਧੂ ਦੇ ਸਾਏ ਵਾਂਗ ਹਮੇਸ਼ਾ ਨਾਲ ਰਹਿੰਦੇ ਸੀ, ਤਸਵੀਰਾਂ ਵਿੱਚ ਅਕਸਰ ਦੇਖਿਆ ਗਿਆ ਤੇ ਹੁਣ ਸਿੱਧੂ ਦੇ ਪਿਤਾ ਨਾਲ ਬਲਕੌਰ ਸਿੰਘ ਨਾਲ ਵੀ ਅਕਸਰ ਦੇਖੇ ਜਾਂਦੇ ਨੇ। ਪਾਲੀ ਜੀ, 29 ਮਈ 2022 ਉਹ ਕਾਲਾ ਦਿਨ ਜਦੋਂ ਸਿੱਧੂ ਬੇਸ਼ੱਕ ਇਸ ਦੁਨੀਆ ਤੋਂ ਚਲਾ ਗਿਆ, ਪਰ ਸਿੱਧੂ ਦਾ ਪਿਆਰ ਤੇ ਸਿੱਧੂ ਦੇ ਸਤਿਕਾਰ ਉਸੇ ਤਰ੍ਹਾਂ ਹੈਗਾ। ਕਿਵੇਂ ਦੇਖਦੇ ਹੋ ਇਸ ਮਾਮਲੇ?
ਸਤਿ ਸ਼੍ਰੀ ਅਕਾਲ ਬਾਈ। ਪਹਿਲਾਂ ਤਾਂ ਜਿਹੜਾ ਤੁਸੀਂ ਕਿਹਾ ਵੀ ਦੇਖਣ ਦੀ ਗੱਲ ਹੈ, ਉਹ ਵਰਲਡ ਦੇ ਵਿੱਚ ਸਾਰੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੋਂ ਲੈ ਕੇ ਮਾਤਾਵਾਂ ਤੋਂ ਲੈ ਕੇ ਹਰ ਇੱਕ ਦੇ ਦਿਲਾਂ ਦੀ ਧੜਕਣ ਹੈ, ਹਰੇਕ ਦਿਲਾਂ ਦੇ ਵਿੱਚ ਵੱਸਦਾ, ਕਿਉਂਕਿ ਉਹਦੀ ਬੇਵ ਆਪਣੀ ਕਲਮ ਪਰਿਵਾਰ ਦੇ ਵਿੱਚ ਸੁਣਨਾ ਬੈਠ ਕੇ ਗੀਤ ਉਹਦੇ ਇੰਨੇ ਮਤਲਬ ਪਰਿਵਾਰ ਦੇ ਵਿੱਚ ਸੁਣਨ ਵਾਲੇ ਹੁੰਦੇ ਸੀ, ਤਾਂ ਕੁਛ ਸੇਧ ਦਿੰਦੇ ਹੁੰਦੇ ਸੀ। ਪੱਗ ਦੀ ਗੱਲ ਕਰਨੀ, ਪੰਜਾਬੀ ਦੀ ਗੱਲ ਕਰਨੀ, ਪਾਣੀਆਂ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ ਉਹਨੇ। ਉਹ ਗੀਤ ਹਰੇਕ ਬਜ਼ੁਰਗ ਤੋਂ ਲੈ ਕੇ ਬੱਚਿਆਂ ਤੱਕ ਦਿਲਾਂ ਦੇ ਵਿੱਚ ਧੜਕਦੇ ਆ ਹਰੇਕ ਦੇ।
ਇਹ ਜਿਵੇਂ ਸਿੱਧੂ ਤੇ ਇਸ ਤਰ੍ਹਾਂ ਅੰਨ੍ਹੇਵਾਹ ਫਾਇਰਿੰਗ ਕਰਕੇ ਉਹਦਾ ਕਤਲ ਕੀਤਾ ਗਿਆ, ਤੁਹਾਨੂੰ ਲੱਗਦਾ ਸੀ ਕਿ ਸਿੱਧੂ ਨਾਲ ਇਸ ਤਰ੍ਹਾਂ ਦਾ ਜਿਹੜਾ ਵਤੀਰਾ ਇਹਨਾਂ ਨੇ ਕੀਤਾ? ਦੇਖੋ, ਪੂਰੀ ਦੁਨੀਆ ਵਿੱਚ ਇਸ ਗੱਲ ਨੂੰ ਜਾਣਿਆ ਜਾਂਦਾ ਹੈ, ਉਧਰੋਂ ਪਰਿਵਾਰ ਇਨਸਾਫ ਦੀ ਮੰਗ ਕਰੀ ਜਾਂਦਾ ਲਗਾਤਾਰ 3 ਸਾਲ ਹੋ ਗਏ। ਕੀ ਇਨਸਾਫ ਕਿੱਥੇ ਖੜਾ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਸਿੱਧੂ ਤੇ ਹਮਲਾ ਹੋਇਆ ਸੀ, ਕੀ ਇਨਸਾਫ ਮਿਲਿਆ?
ਇਨਸਾਫ ਤਾਂ ਵੀਰੇ ਤੁਹਾਨੂੰ ਆਪ ਹੀ ਪਤਾ ਵੀ ਇਨਸਾਫ ਕਿੱਥੇ ਖੜ੍ਹਾ ਹੈ ਜਾਂ ਕਿੱਥੋਂ ਚੱਲ ਕੇ ਕਿੱਥੇ ਖੜ੍ਹਾ ਹੈ। ਇਨਸਾਫ ਜਿੱਥੇ ਖੜ੍ਹਾ ਉੱਥੇ ਹੀ, ਉੱਦਾਂ ਹੀ 3 ਸਾਲ ਦਾ ਉੱਥੇ ਹੀ ਖੜ੍ਹਾ ਹੈ। ਜਿਹੜੇ ਗੈਂਗਸਟਰ ਬਾਹਰ ਘੁੰਮ ਰਹੇ ਹੈ, ਜਿਹੜੇ ਗੈਂਗਸਟਰ ਜੇਲ੍ਹਾਂ ਦੇ ਵਿੱਚੋਂ ਇੰਟਰਵਿਊਆਂ ਕਰ ਰਹੇ ਨੇ, ਜਿਹੜੇ ਅਫਸਰ ਉਹਨਾਂ ਨੂੰ ਵੱਡੇ ਬੜੀਆਂ ਰਕਮਾਂ ਲੈ ਕੇ ਕਰਵਾ ਰਹੇ ਨੇ, ਉਹ ਬੜੇ ਆਰਾਮ ਨਾਲ ਸਰਕਾਰਾਂ ਦੇ ਪਿੱਠੂ ਬਣੇ ਹੋਏ ਨੇ, ਸਰਕਾਰਾਂ ਦੇ ਵਿੱਚ ਆਰਾਮ ਲੈ ਰਹੇ ਨੇ, ਬੜੀਆਂ ਬੜੀਆਂ ਉਹ ਸੈਰ ਕਰ ਰਹੇ ਨੇ ਵਿਦੇਸ਼ਾਂ ਦੀਆਂ। ਅਤੇ ਇਸ ਕਰਕੇ ਵੀ ਉਹ ਜਿਹੜਾ ਇਨਸਾਫ ਹੈ ਉਹ ਉੱਥੇ ਹੀ ਖੜ੍ਹਾ, ਕਿਉਂਕਿ ਜਦੋਂ ਸਰਕਾਰ ਕੁੱਤੀ ਚੋਰਾਂ ਨਾਲ ਰਲ ਜੇ ਫਿਰ ਇਨਸਾਫ ਕਿੱਥੋਂ ਭਾਲਾਂਗੇ ਆਪਾਂ। ਉਹ ਚੀਜ਼ਾਂ ਨੂੰ ਦੇਖਦੇ ਹੋਏ ਪਰਿਵਾਰ ਅੱਜ ਤੱਕ ਵੀ ਮਨ ਬਹੁਤ ਦੁਖੀ ਹੈ ਵੀ ਉਹ ਇਨਸਾਫ ਨਹੀਂ ਮਿਲਿਆ। ਅਤੇ ਇਨਸਾਫ ਮਿਲੇ ਤਾਂ ਅੱਜ ਬਾਈ ਦੀ ਤੀਜੀ ਬਰਸੀ ਆਪਾਂ ਮਨਾਉਣ ਜਾ ਰਹੇ ਹਾਂ ਅਤੇ ਕੱਲ੍ਹ ਨੂੰ ਲੱਖਾਂ ਮਤਲਬ ਲੋਕਾਂ ਨੇ, ਉਹਦੇ ਚਾਹੁਣ ਵਾਲਿਆਂ ਨੇ ਆਉਣਾ, ਤਾਂ ਗੁਰੂ ਸਾਹਿਬ ਦੀ ਓਟ ਆਸਰਾ ਨਾਲ ਅਰਦਾਸ ਕਰਾਂਗੇ ਵੀ ਜਿਹੜੇ ਦਰਿੰਦੇ ਨੇ, ਜਿਹੜੇ ਬਾਹਰ ਘੁੰਮ ਰਹੇ ਨੇ, ਅਤੇ ਜਿਹੜੇ ਉਹ ਅਫਸਰ ਹੈ ਜਿਹੜੇ ਬੜੀਆਂ ਬੜੀਆਂ ਮੋਟੀਆਂ ਰਕਮਾਂ ਲੈ ਕੇ ਇੰਟਰਵਿਊਆਂ ਕਰਵਾ ਰਹੇ ਆ, ਜਿਨ੍ਹਾਂ 'ਤੇ ਅੱਜ ਕੋਈ ਕਾਰਵਾਈ ਨਹੀਂ ਹੋਈ, ਤਾਂ ਉਹ ਪਰਮਾਤਮਾ 'ਤੇ ਛੱਡਾਂਗੇ ਵੀ ਸੱਚੇ ਪਾਤਸ਼ਾਹ, ਸਰਕਾਰ ਤਾਂ ਨਹੀਂ ਕੁਛ ਕਰ ਰਹੀ ਤਾਂ ਤੁਸੀਂ ਕੁਛ ਚਮਤਕਾਰ ਕਰੋ, ਤੁਸੀਂ ਉਹਨਾਂ ਨੂੰ ਕੋਈ ਸਜ਼ਾ ਦਿਓ ਤਾਂ ਸਰਕਾਰ ਪਰਿਵਾਰ ਨੂੰ ਜਿਹੜੀ ਸਕੂਨ ਮਿਲ ਸਕੇ।
ਪਾਲੀ, ਤੁਸੀਂ ਸਿੱਧੂ ਨੂੰ ਛੋਟੇ ਹੁੰਦੇ ਤੋਂ ਦੇਖਿਆ, ਪਰਿਵਾਰ ਮਾਤਾ ਪਿਤਾ ਨੇ ਕਾਫੀ ਜਿਹੜਾ ਕਹਿੰਦੇ ਵੀ ਬਹੁਤ ਗਰੀਬੀ ਦੇਖੀ ਹੈ, ਜਦੋਂ ਪੜ੍ਹਾਇਆ ਉਹ ਟੀਚਰ ਸੀਗੇ ਤੇ ਇਹ ਆਪ ਵੀ ਫੌਜ ਚੋਂ ਰਿਟਾਇਰ ਹੋ ਕੇ ਆਏ ਸੀਗੇ। ਕੀ ਤੁਹਾਨੂੰ ਲੱਗਦਾ ਵੀ ਸਿੱਧੂ ਦੀ ਜਿਹੜੀ ਇੰਨੀ ਤਰੱਕੀ ਸੀਗੀ, ਉਹੀ ਤਰੱਕੀ ਹੈ ਜਿਹੜੀ ਉਹਦਾ ਮੌਤ ਦਾ ਕਾਰਨ ਬਣੀ ਹੈ?
ਬਿਲਕੁਲ ਵੀਰੇ, ਬਿਲਕੁਲ। ਬੱਚਿਆਂ ਵਾਸਤੇ ਹਰੇਕ ਮਾਪੇ ਬਹੁਤ ਪਾਪੜ ਵੇਲਦਾ, ਆਪਾਂ ਵੀ ਵੇਲਦੇ ਹਾਂ। ਉਸੇ ਤਰ੍ਹਾਂ ਇਸ ਪਰਿਵਾਰ ਨੇ ਵੀ ਉਹ ਬੱਚੇ ਵਾਸਤੇ ਬਹੁਤ ਪਾਪੜ ਵੇਲੇ ਸੀ ਅਤੇ ਉਹ ਪਾਪੜ ਵੇਲੇ ਇਸ ਪਰਿਵਾਰ ਦੇ ਰਾਸ ਆ ਗਏ, ਕਿਉਂਕਿ ਬੱਚਾ ਇੰਨਾ ਲਾਇਕ ਸੀ, ਉਹ ਕਿਸੇ ਕੰਮ 'ਤੇ ਪਹੁੰਚ ਗਿਆ ਅਤੇ ਜਿਹੜਾ ਉਹਦਾ ਕੰਮ ਸੀ ਉਹ ਦੁਨੀਆ ਦੇ ਵਿੱਚ ਬੋਲਿਆ, ਡੰਕਾ ਵੱਜਿਆ, ਪੂਰੇ ਵਰਲਡ ਦੇ ਵਿੱਚ ਵੱਜਿਆ, ਤਾਂ ਉਸ ਤਰੱਕੀ ਇਹ ਗੈਂਗਸਟਰਾਂ ਤੋਂ ਜਾਂ ਸਰਕਾਰਾਂ ਤੋਂ ਝੱਲੀ ਨਹੀਂ ਗਈ। ਇਹੀ ਕਾਰਨ ਸੀ।
ਹੁਣ ਛੋਟਾ ਸਿੱਧੂ ਵੀ ਆ ਗਿਆ ਤੇ ਸਿੱਧੂ ਦੇ ਚਾਹਣ ਵਾਲੇ ਵੀ ਆਉਂਦੇ ਆ। ਸਿੱਧੂ ਦੇ ਚਾਹਣ ਵਾਲਿਆਂ ਨੂੰ ਜਾਂ ਜਿਹੜੇ ਇਨਸਾਫ ਲਈ ਕੀ ਮੰਗ ਕੀ ਕਰ ਰਹੇ ਹੋ ਤੁਸੀਂ?
ਮੰਗ ਤਾਂ ਇਹ ਕਰ ਰਹੇ ਵੀ ਜਿਹੜਾ ਇਨਸਾਫ ਸਾਡਾ ਅਧੂਰਾ ਪਿਆ, ਜੇ ਕੋਈ ਸਰਕਾਰ ਆਵੇ ਤਾਂ ਉਹ ਇਨਸਾਫ ਪਰਿਵਾਰ ਨੂੰ ਦੇਵੇ, ਤਾਂ ਅਸੀਂ ਉਹ ਦਿਨ ਦੇਖਣਾ ਚਾਹੁੰਦੇ ਹਾਂ ਵੀ ਉਹ ਦਿਨ ਆਵੇ ਤਾਂ ਪਰਿਵਾਰ ਨੂੰ ਇਨਸਾਫ ਮਿਲੇ। ਅਤੇ ਜਿਹੜੀ ਸਿੱਧੂ, ਛੋਟੇ ਸਿੱਧੂ ਦੀ ਗੱਲ ਹੈ, ਕਿਉਂਕਿ ਬੱਚਾ ਹਜੇ ਖੇਡ ਰਿਹਾ, ਕੀ ਉਹਨੇ ਬਣਨਾ, ਕੀ ਉਹਨੇ ਹਜੇ ਉਹਦੇ ਪਰਮਾਤਮਾ ਦੇ ਹੱਥਾਂ ਸਾਰਾ ਕੁਛ। ਪਰ ਲੱਗਦਾ ਇਹ ਹੈ ਵੀ ਜਿਹੜੇ ਉਹ ਉਹਦੇ ਚਹਿਣ ਚੱਕਰ ਹੈ ਜਾਂ ਉਹਦੀ ਮਤਲਬ ਝਾਕਣੀ ਹੈ, ਰਹਿਣੀ ਬਹਿਣੀ ਜਾਂ ਉਹਦੇ ਇਸ਼ਾਰੇ ਨੇ, ਤਾਂ ਉਹ ਬਾਈ ਦੇ ਸੰਕੇਤ ਦੇ ਰਹੇ ਨੇ, ਤਾਂ ਬਾਈ ਆਊਗਾ ਦੁਬਾਰੇ।
ਬਿਲਕੁਲ ਬਿਲਕੁਲ। ਇਹ ਸੀ ਸੁਖਪਾਲ ਪਾਲੀ, ਜਿਨ੍ਹਾਂ ਨੇ ਸਿੱਧੂ ਦੇ ਬਾਰੇ ਬਿਆਨ ਕੀਤਾ ਕਿ ਸਿੱਧੂ ਦੀ ਜਿਹੜੀ ਤਰੱਕੀ ਹੈ ਉਹੀ ਹੈ ਜਿਹੜੀ ਸਿੱਧੂ ਦੇ ਲਈ ਕਾਲ ਬਣੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਉਹੀ ਥਾਰ ਹੈ। ਥਾਰ ਦੇ ਕਿਸ ਤਰ੍ਹਾਂ ਦੇਖੋ, ਇੱਥੋਂ ਹਰ ਜਗ੍ਹਾ ਤੇ ਜਿਹੜੇ ਫੈਰਾਂ ਦੇ ਨਿਸ਼ਾਨ ਨੇ, ਕਿਵੇਂ ਗੋਲੀਆਂ ਜਿਹੜੀਆਂ ਅੰਧਾਧੁੰਦ ਗੋਲੀਆਂ ਇਹ ਸ਼ੀਸ਼ੇ ਦੇ ਉੱਪਰ ਲੱਗੀਆਂ ਕਿ ਸਿੱਧੂ ਨੂੰ ਕਿਸੇ ਵੀ ਬਚਣ ਦੀ 1% ਵੀ ਜਿਹੜੀ ਜਗ੍ਹਾ ਨਹੀਂ ਦਿੱਤੀ ਗਈ। ਇਸ ਤਰ੍ਹਾਂ ਢੰਗ ਨਾਲ ਸਿੱਧੂ ਤੇ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ। ਦੋ ਮੋਡਿਊਲ ਸੀਗੇ ਜਿਨ੍ਹਾਂ ਨੇ ਇਸ ਤੇ ਫਾਇਰਿੰਗ ਕੀਤੀ ਹੈ। ਇਹ ਗੱਡੀ ਦੇ ਐਡੇ ਵੱਡੇ ਟਾਇਰ ਹੋਣ ਤੇ ਇਸ ਟਾਇਰਾਂ ਵਿੱਚ ਗੋਲੀਆਂ ਮਾਰੀਆਂ ਗਈਆਂ। ਸਿੱਧੂ ਨੂੰ ਮੂਹਰੇ ਲਿਆ ਕੇ ਘੇਰ ਕੇ ਇਸ ਤੇ ਜਿਹੜਾ ਸਿੱਧੂ ਤੇ ਗੋਲੀਆਂ ਚਲਾ ਕੇ ਸਿੱਧੂ ਨੂੰ ਜਿਹੜਾ ਜਵਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਬੇਸ਼ੱਕ ਸਿੱਧੂ ਇਸ ਦੁਨੀਆ ਵਿੱਚ ਨਹੀਂ ਰਿਹਾ, ਪਰ ਸਿੱਧੂ ਦੇ ਚਾਹਣ ਵਾਲੇ ਤੇ ਪਰਿਵਾਰ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ। ਹੁਣ 29 ਮਈ ਜਿਹੜੀ ਤੀਸਰੀ ਬਰਸੀ ਆ ਰਹੀ ਹੈ, ਜਿੱਥੇ ਪਰਿਵਾਰ ਨੇ ਕਿਹਾ ਕਿ ਉਹ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਹੁਣ ਪਰਮਾਤਮਾ ਤੋਂ ਅਰਦਾਸ ਕਰਨਗੇ ਕਿ ਉਹਨਾਂ ਦੇ ਪੁੱਤ ਨੂੰ ਇਨਸਾਫ ਮਿਲ ਸਕੇ। ਨਵਦੀਪ ਆਹਲੂਵਾਲੀਆ, PTC news, Mansa.